ਇੱਕ ਛੋਟੇ ਪਿੰਡ ਵਿੱਚ ਗੁਰਪ੍ਰੀਤ ਨਾਮ ਦਾ ਨੌਜਵਾਨ ਰਹਿੰਦਾ ਸੀ। ਉਸ ਨੂੰ ਹਮੇਸ਼ਾ ਲੱਗਦਾ ਸੀ ਕਿ ਉਹ ਕੁਝ ਵੱਡਾ ਕਰਨਾ ਚਾਹੁੰਦਾ ਹੈ, ਪਰ ਉਸ ਦੇ ਅੰਦਰ ਡਰ ਸੀ ਕਿ ਉਹ ਨਹੀਂ ਕਰ ਸਕਦਾ। ਇੱਕ ਦਿਨ ਉਸ ਦੇ ਪਿੰਡ 'ਚ ਗਿਆਨੀ ਬਾਬਾ ਆਇਆ। ਉਸ ਕੋਲੋਂ ਗੁਰਪ੍ਰੀਤ ਨੇ ਪੁੱਛਿਆ, "ਬਾਬਾ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਕਿਉਂ ਨਹੀਂ ਹੋ ਰਿਹਾ?" ਬਾਬਾ ਜੀ ਮੁਸਕਰਾਏ ਤੇ ਕਹਿੰਦੇ, "ਪੁੱਤਰ, ਜਿਵੇਂ ਤੂੰ ਦਿਨ ਰਾਤ ਆਪਣੇ ਮਨ ਵਿੱਚ ਬੀਜ ਬੀਜਦਾ ਹੈ, ਉਹ ਤੇਰੀ ਜ਼ਿੰਦਗੀ 'ਚ ਦਰੱਖਤ ਬਣ ਕੇ ਖੜ੍ਹਦਾ ਹੈ। ਜੇ ਤੂੰ ਡਰ, ਨਾਕਾਮੀ ਤੇ ਸ਼ੰਕਾ ਦੇ ਬੀਜ ਬੀਜੇਂਗਾ, ਤਾਂ ਉਹੀ ਫਲ ਮਿਲੇਗਾ। ਪਰ ਜੇ ਤੂੰ ਹਿੰਮਤ, ਵਿਸ਼ਵਾਸ ਦੇ ਬੀਜ ਬੀਜੇਂਗਾ, ਤਾਂ ਤੇਰੀ ਜ਼ਿੰਦਗੀ ਬਦਲ ਜਾਏਗੀ। ਇਹ ਤੇਰਾ ਅਵਚੇਤਨ ਮਨ ਹੈ, ਜੋ ਹਰ ਗੱਲ ਨੂੰ ਸੱਚ ਮੰਨ ਲੈਂਦਾ ਹੈ।" ਉਸ ਰਾਤ ਗੁਰਪ੍ਰੀਤ ਨੇ ਪਹਿਲੀ ਵਾਰ ਅੱਖਾਂ ਬੰਦ ਕਰਕੇ ਆਪਣੇ ਆਪ ਨੂੰ ਕਾਮਯਾਬੀ ਵਾਲੇ ਰੂਪ 'ਚ ਸੋਚਿਆ। ਉਸ ਨੇ ਸੋਚਿਆ ਕਿ ਉਹ ਆਪਣਾ ਕੰਮ ਕਰ ਰਿਹਾ ਹੈ ਤੇ ਲੋਕ ਉਸ ਦੀ ਕਦਰ ਕਰ ਰਹੇ ਨੇ ਤੇ ਉਹ ਆਪਣੀ ਇਸ ਜ਼ਿੰਦਗੀ 'ਚ ਖੁਸ਼ ਹੈ। ਹਰ ਰੋਜ਼ ਉਹ ਇਹੀ ਦ੍ਰਿਸ਼ ਆਪਣੀ ਸੋਚ ਵਿੱਚ ਬਣਾਉਂਦਾ ਰਿਹਾ। ਕੁਝ ਮਹੀਨੇ ਬਾਅਦ ਉਹੀ ਗੁਰਪ੍ਰੀਤ, ਜਿਸ ਨੂੰ ਆਪਣੇ ਆਪ 'ਤੇ ਭਰੋਸਾ ਨਹੀਂ ਸੀ, ਪਿੰਡ ਦਾ ਸਭ ਤੋਂ ਸਫਲ ਨੌਜਵਾਨ ਬਣ ਗਿਆ। ਸੋ ਦੋਸਤੋ, ਇਸ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਵਚੇਤਨ ਮਨ ਉਸ ਬਾਗ ਵਰਗਾ ਹੈ, ਜਿੱਥੇ ਤੂੰ ਜੋ ਵੀ ਬੀਜਦਾ ਹੈ, ਉਸ ਦਾ ਉਹੀ ਫਲ ਮਿਲਦਾ ਹੈ। ਇਸ ਲਈ ਜੇ ਜ਼ਿੰਦਗੀ 'ਚ ਸਫਲ ਹੋਣਾ ਹੈ ਤਾਂ ਚੰਗੀਆਂ ਸੋਚਾਂ ਦੇ ਬੀਜ ਬੀਜੋ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਇੱਕ ਸਫਲ ਇਨਸਾਨ ਬਣਨਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਸ਼ੇਅਰ ਤੇ ਸੇਵ ਕਰ ਲਓ।